ਤੂੰ ਝੜ ਜਾਣਾ ਬੰਦਿਆ ਪੱਤਾ ਸੁੱਕੀ ਟਾਹਣੀ ਦਾ, ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ, ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ, ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਦੁਖੀ ਸ਼ਹਿਰ ਅਤੇ ਪਿੰਡ ਕਾਹਤੋਂ ਕਰੀ ਜਾਨਾ ਹਿੰਡ, ਕਈ ਹੋ ਕੇ ਮਜਬੂਰ ਪਰਿਵਾਰ ਗਏ ਨੇ ਖਿੰਡ। ਕਰੀ ਜਾਨਾ ਕਾਹਤੋਂ ਧੱਕਾ ਬਾਹਲਾ ਰੱਬਾ ਮੇਰਿਆ, ਡੁੱਬਦੇ ਪੰਜਾਬ ਨੂੰ ਬਚਾ ਲੈ ਰੱਬਾ ਮੇਰਿਆ, ਹਾਏ ਡੁੱਬਦੇ ਪੰਜਾਬ ਨੂੰ।
ਉਸ ਸ਼ਖਸੀਅਤ ਦੇ ਕੋਲ ਪਹੁੰਚੇ ਆ ਜਿਹੜੀ ਸ਼ਖਸੀਅਤ ਨੂੰ ਹਰ ਇੱਕ ਜਾਣਦਾ, ਜਿਹੜੀ ਉਹ ਸ਼ਖਸੀਅਤ ਆ ਜਿਹੜੀ ਹਰ ਇੱਕ ਦੇ ਜ਼ੁਬਾਨ ਤੇ ਬੋਲ ਰਹੀ ਆ, ਜਿਹੜੀ ਹਰ ਇੱਕ ਦੇ ਦਿਲ ਦੇ ਵਿੱਚ ਵਸੀ ਹੋਈ ਆ। ਕੁਦਰਤ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ, ਤਾਂ ਐਟੋਮੈਟਿਕਲੀ ਜਿਹੜਾ ਸਾਡੀ ਜ਼ੁਬਾਨ ਦੇ ਉੱਪਰ ਉਸ ਗਾਇਕ ਦਾ ਨਾਮ ਅਸ਼ਫਾਕ ਮਲਕ ਆ ਜਾਂਦਾ ਤੇ ਉਸ ਗੀਤਕਾਰ ਦਾ ਨਾਮ ਦਲਵਾਰਾ ਛਪਾਰ ਆ ਜਾਂਦਾ। ਅੱਜ ਉਹ ਸਾਡੇ ਕੋਲ ਜਿਹੜੀਆਂ ਦੋਨੇ ਰੂਹਾਂ ਇੱਥੇ ਸਾਡੇ ਕੋਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖਦੇ ਹੋ Nirpakh Post, ਮੈਂ ਤੁਹਾਡਾ ਆਪਣਾ ਦਾਰਾ ਕਬੱਡੀ। ਅਸੀਂ ਇਸ ਟਾਈਮ ਮੌਜੂਦ ਹਾਂ ਮੰਡੀ ਅਹਿਮਦਗੜ੍ਹ ਦੇ ਵਿੱਚ। ਜਿਵੇਂ ਕਿ ਅਸੀਂ ਤੁਹਾਨੂੰ ਅਲੱਗ-ਅਲੱਗ ਇਸ ਤਰ੍ਹਾਂ ਦੇ ਟੈਲੈਂਟ ਜਿਹੜੇ ਭਰਪੂਰ ਲੋਕ ਨੇ ਉਹਨਾਂ ਦੇ ਨਾਲ ਮਿਲਾਉਂਦੇ ਰਹਿੰਦੇ ਆ। ਅੱਜ ਅਸੀਂ ਉਸ ਸ਼ਖਸੀਅਤ ਦੇ ਕੋਲ ਪਹੁੰਚੇ ਆ ਜਿਹੜੀ ਸ਼ਖਸੀਅਤ ਨੂੰ ਹਰ ਇੱਕ ਜਾਣਦਾ, ਜਿਹੜੀ ਉਹ ਸ਼ਖਸੀਅਤ ਆ ਜਿਹੜੀ ਹਰ ਇੱਕ ਦੇ ਜ਼ੁਬਾਨ ਤੇ ਬੋਲ ਰਹੀ ਆ, ਜਿਹੜੀ ਹਰ ਇੱਕ ਦੇ ਦਿਲ ਦੇ ਵਿੱਚ ਵਸੀ ਹੋਈ ਆ। ਇੱਕ ਜੇ ਅਸੀਂ ਕਹਿ ਲਈਏ ਕੁਦਰਤ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ, ਤਾਂ ਐਟੋਮੈਟਿਕਲੀ ਜਿਹੜਾ ਸਾਡੀ ਜ਼ੁਬਾਨ ਦੇ ਉੱਪਰ ਉਸ ਗਾਇਕ ਦਾ ਨਾਮ ਅਸ਼ਫਾਕ ਮਲਕ ਆ ਜਾਂਦਾ ਤੇ ਉਸ ਗੀਤਕਾਰ ਦਾ ਨਾਮ ਦਲਵਾਰਾ ਛਪਾਰ ਆ ਜਾਂਦਾ। ਅੱਜ ਉਹ ਸਾਡੇ ਕੋਲ ਜਿਹੜੀਆਂ ਦੋਨੇ ਰੂਹਾਂ ਇੱਥੇ ਸਾਡੇ ਕੋਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ ਉਹਨਾਂ ਦੇ ਗੀਤ ਬਾਰੇ, ਉਹਨਾਂ ਨਾਲ ਗੱਲ ਕਰਾਂਗੇ ਉਹਨਾਂ ਦੀ ਜ਼ਿੰਦਗੀ ਬਾਰੇ, ਉਹਨਾਂ ਨਾਲ ਗੱਲ ਕਰਾਂਗੇ ਗੀਤ ਦਾ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ, ਉਹਨਾਂ ਨਾਲ ਗੱਲ ਕਰਾਂਗੇ ਕੁਦਰਤ ਦੇ ਰੰਗਾਂ ਦੀ। ਆਓ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਗਾਇਕ ਦਲਵਾਰਾ ਛਪਾਰ ਦੇ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ?
ਬਹੁਤ ਵਧੀਆ ਜੀ।
ਕਿਵੇਂ ਕੰਮ ਕਾਰ ਚੱਲਦਾ ਜੀ ਫਿਰ?
ਬਸ ਵਧੀਆ ਜੀ, ਚੜ੍ਹਦੀ ਕਲਾ।
ਪਤਾ ਲੱਗਿਆ ਵੀ ਤੁਸੀਂ ਕੁਦਰਤ ਦੇ ਰੰਗਾਂ ਨੂੰ ਮਿਲਾ ਕੇ ਇੱਕ ਪੋਸਟਰ ਵੀ ਤਿਆਰ ਕਰ ਦਿੰਦੇ ਹੋ, ਇੱਕ ਤੁਸੀਂ ਫੁੱਲ ਵੀ ਤਿਆਰ ਕਰਦੇ ਹੋ। ਕੁਦਰਤ ਦੇ ਰੰਗਾਂ ਦੇ ਨਾਲ ਹੀ ਤੁਸੀਂ ਖੇਡਦੇ ਰਹਿੰਦੇ ਹੋ, ਤਾਂ ਕੁਦਰਤ ਦੇ ਰੰਗਾਂ ਦਾ ਹੀ ਤੁਹਾਡਾ ਜਿਹੜਾ ਗੀਤ ਆ ਉਹ ਕੁਦਰਤ ਨੇ ਹੀ ਤੁਹਾਨੂੰ ਇੱਕ ਗਲਵੱਕੜੀ ਦੇ ਵਿੱਚ ਲੈ ਲਿਆ ਕਿ ਤੁਸੀਂ ਉਹ ਤੋਂ ਬਾਹਰ ਨਹੀਂ ਨਿਕਲ ਸਕਦੇ।
ਬਿਲਕੁਲ ਜੀ, ਬਿਲਕੁਲ।
ਕੀ ਕਹਿਣਾ ਚਾਹੁੰਦੇ ਹੋ ਸਾਡੇ ਸਰੋਤਿਆਂ ਨੂੰ?
ਬਸ ਕਹਿਣਾ ਕੁਛ ਨਹੀਂ ਚਾਹੁੰਦੇ। ਮੈਂ ਇੱਕ ਗੱਲ ਦੇਖੀ ਆ ਵੀਰੇ, ਕੁਦਰਤ ਦੇ ਰੰਗ ਜਦ ਦਾ ਸਾਡਾ ਗਾਣਾ ਹਿੱਟ ਹੋਇਆ ਨਾ, ਤਾਂ ਬੜਾ ਕੁਛ ਮਤਲਬ ਦਿਮਾਗ ਦੇ ਵਿੱਚ ਆ ਰਿਹਾ ਜੋ ਆਪਾਂ ਕੁਦਰਤ ਦੇ ਨਾਲ ਕਰਦੇ ਹਾਂ।
ਹੈ ਨਾ।
ਬਿਲਕੁਲ।
ਤੇ ਅਸੀਂ ਕੁਦਰਤ ਨਾਲੋਂ ਟੁੱਟੇ ਹੋਏ ਹਾਂ ਵੀਰੇ, ਹੈ ਨਾ।
ਬਹੁਤ ਜ਼ਿਆਦਾ ਥੋੜ੍ਹੇ ਨਹੀਂ।
ਬਿਲਕੁਲ ਬਿਲਕੁਲ। ਆਹ ਦੇਖੋ ਹੁਣ ਹੜ੍ਹ ਆਏ ਨੇ, ਮਤਲਬ ਅਸੀਂ ਕੁਦਰਤ ਦੇ ਰੰਗ 2 ਵੀ ਗਾਣਾ ਲੈ ਕੇ ਆ ਰਹੇ ਹਾਂ, ਉਹ ਸਮਝਾਉਣਾ ਸਿਰਫ ਲੋਕਾਂ ਨੂੰ, ਕਿਉਂਕਿ ਕੁਦਰਤ ਨੇ ਹਜੇ ਤਾਂ ਵੀਰੇ।
ਹੂੰ ਹੂੰ ਹੂੰ। ਬਿਲਕੁਲ। ਠੀਕ ਹੈ, ਠੀਕ ਹੈ। ਜਿਵੇਂ ਜਦੋਂ ਤੁਸੀਂ ਕੁਦਰਤ ਦੇ ਰੰਗਾਂ ਨੂੰ ਐਵੇਂ ਹੀ ਨਹੀਂ ਜਾਣੀਦਾ ਗੀਤ ਲਿਖਿਆ, ਤੁਹਾਡੇ ਮਨ ਦੇ ਵਿੱਚ ਕੀ ਸੋਚ ਕੇ ਗੀਤ ਲਿਖਿਆ, ਕੀ ਖਿਆਲਾਤ ਆਏ ਸੀਗੇ?
ਦੇਖੋ ਵੀਰੇ, ਲਿਖਿਆ ਮਤਲਬ ਕਾਫੀ ਪੁਰਾਣਾ ਹੋਇਆ, ਹੈ ਨਾ।
ਹੂੰ।
ਜਿੱਥੋਂ ਤੱਕ ਮੇਰੇ ਦਿਮਾਗ ਦੇ ਵਿੱਚ ਆ, ਸ਼ਾਇਦ ਘਰੇ ਹੀ ਕੁਛ ਪ੍ਰੋਬਲਮਾਂ ਕਰਕੇ ਗਾਣਾ ਲਿਖਿਆ ਗਿਆ, ਉਹ ਬਹੁਤ ਪੁਰਾਣਾ ਲਿਖਿਆ ਗਿਆ ਨਾ, ਤਾਂ ਕਰਕੇ ਦਿਮਾਗ ਦੇ ਵਿੱਚ ਨਹੀਂ ਆ ਰਿਹਾ।
ਬਿਲਕੁਲ ਬਿਲਕੁਲ। ਹੂੰ।
ਚਲੋ।
ਇਹ ਕਿੰਨੇ ਚਿਰ ਤੋਂ ਤੁਸੀਂ ਇਹ ਗੀਤਕਾਰੀ ਵੱਲ ਹੋਏ ਹੋ?
ਮੈਨੂੰ ਵੀਰੇ ਮੇਰਾ ਅੱਜ ਤੋਂ 16 ਸਾਲ ਪਹਿਲਾਂ ਗਾਣਾ ਆ ਗਿਆ ਸੀ ਜੀ, ਤੇ 83 ਗਾਣੇ ਮੇਰੇ ਆਏ ਹੋਏ ਨੇ, ਹੈ ਨਾ।
ਬੱਲੇ।
ਤੇ ਲਿਖੇ ਤਾਂ ਪਤਾ ਨਹੀਂ ਕਿੰਨੇ ਕੁ ਪਏ ਨੇ, ਹੈ ਨਾ, ਬਾਕੀ ਲੋਕ ਕਮੈਂਟ ਕਰਨਗੇ, ਕੀ ਫਾਇਦਾ ਜੀ।
ਹੂੰ ਹੂੰ ਹੂੰ।
ਜੀ।
ਜਿਹੜਾ ਇਹ ਗੀਤ ਆ, ਇਹ ਗੀਤ ਕਿਹਨਾਂ ਨੇ ਗਾਇਆ, ਕਦੋਂ ਗਾਇਆ, ਕਿਹਨਾਂ ਦਾ ਇਹ ਮਿਊਜ਼ਿਕ ਸੀ, ਕਿਹੜੇ ਸਟੂਡੀਓ 'ਚ ਕੀਤਾ, ਕਿੰਨਾ ਕੁ ਰਿਸਪੌਂਸ ਮਿਲਿਆ?
ਇਹ ਗਾਇਆ ਜੀ ਮੇਰੇ ਵੀਰ ਅਸ਼ਫਾਕ ਮਲਕ ਨੇ, ਮੇਰੇ ਨਾਲ ਹੀ ਬੈਠੇ ਨੇ ਵੀਰ।
ਠੀਕ ਹੈ ਜੀ। ਬਿਲਕੁਲ।
ਬਾਕੀ ਇਹ ਦੱਸਣਗੇ ਕਿ ਉਹ ਰੱਬੀ ਰੂਹ ਨੇ, ਇਹਨਾਂ ਦੇ ਕਰਕੇ ਹੀ ਮੈਂ ਹਿੱਟ ਹੋਇਆ ਜੀ।
ਠੀਕ ਹੈ। ਦੇਖੋ, ਜਦੋਂ ਕੋਈ ਗੀਤਕਾਰ ਗੀਤ ਲਿਖ ਦਿੰਦਾ ਤਾਂ ਉਸ ਤੋਂ ਬਾਅਦ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਉਹ ਹੈਗੀ ਆ, ਉਹ ਇਹ ਆ ਵੀ ਗੀਤ ਉਹਨੇ ਆਪਦੇ ਹਿਸਾਬ ਨਾਲ ਲਿਖ ਦਿੱਤਾ। ਉਹ ਜ਼ਰੂਰ ਉਹ ਸੋਚਦਾ ਹੁੰਦਾ ਵੀ ਮੇਰਾ ਗੀਤ ਮੇਰੇ ਹਿਸਾਬ ਨਾਲ ਗਾਉਣ ਵਾਲਾ ਕੋਈ ਵੀ ਗਾਇਕ ਆ ਮੈਨੂੰ ਮਿਲ ਜਾਵੇ। ਤਾਂ ਫਿਰ ਜਦੋਂ ਉਸ ਤਰ੍ਹਾਂ ਦਾ ਗਾਇਕ ਮਿਲ ਜਾਂਦਾ ਜਿਹੜਾ ਕਿ ਗੀਤਕਾਰ ਨੇ ਸੋਚਿਆ ਹੁੰਦਾ, ਜਿਹੜੇ ਗੀਤਕਾਰ ਨੇ ਸੁਪਨੇ ਪਰੋਏ ਹੁੰਦੇ ਨੇ ਆਪਣੇ ਮਨ ਦੇ ਵਿੱਚ, ਵੀ ਇੱਕ ਰੂਹ ਲਾ ਦਿੰਦਾ ਗੀਤਕਾਰ ਗੀਤ ਕੀ ਲਿਖਣ ਲਈ, ਜਦੋਂ ਉਹਦਾ ਗੀਤ ਉਹ ਗਾਇਕ ਉਸ ਤਰ੍ਹਾਂ ਗਾ ਦੇਵੇ ਤਾਂ ਇੱਕ ਸੋਨੇ ਤੇ ਸੁਹਾਗੇ ਵਾਲੀ ਗੱਲ ਬਣ ਜਾਂਦੀ ਆ। ਤਾਂ ਇੱਕ ਉਹ ਗਾਇਕ ਆ ਜਿਹੜਾ ਉਹਦੇ ਜਿਹੜੇ ਮਨ ਦੇ ਸੁਪਨੇ ਨੇ ਉਹ ਪੂਰੇ ਹੋ ਜਾਂਦੇ ਨੇ। ਕਿਤੇ ਨਾ ਕਿਤੇ ਜਾ ਕੇ ਬਾਈ ਦਲਵਾਰਾ ਛਪਾਰ ਆ ਜਿਹੜਾ, ਉਹਦੇ ਵੀ ਇਸ ਤਰ੍ਹਾਂ ਦੇ ਸੁਪਨੇ ਇਹ ਮਨ ਦੇ ਵਿੱਚ ਸੋਚੇ ਹੋਏ ਸੀ ਵੀ ਮੇਰੇ ਗੀਤ ਨੂੰ ਗਾਉਣ ਵਾਲਾ ਮੈਨੂੰ ਗੀਤ ਗਾਇਕ ਇਸ ਤਰ੍ਹਾਂ ਦਾ ਮਿਲ ਜਾਵੇ ਜਿਹੜਾ ਕਿ ਮੇਰੀ ਰੂਹ ਨੂੰ ਸੂਹ ਜਾਵੇ। ਮੇਰੇ ਗੀਤਾਂ ਦੇ ਸ਼ਬਦਾਂ ਦੀ ਜਿਹੜੀ ਚੋਣ ਆ ਬਹੁਤ ਔਖੀ ਕੀਤੀ ਆ, ਬਹੁਤ ਵਧੀਆ ਕੀਤੀ ਆ। ਇੱਕ ਕੁਦਰਤ ਨੂੰ ਇੱਕ ਗਲਵੱਕੜੀ ਦੇ ਵਿੱਚ ਲੈ ਕੇ ਕੁਦਰਤ ਨੂੰ ਨੇੜਿਓਂ ਤੱਕ ਕੇ ਗੀਤ ਲਿਖਣਾ ਬਹੁਤ ਵੱਡੀ ਗੱਲ ਹੁੰਦੀ ਆ, ਆਮ ਗੱਲ ਨਹੀਂ। ਕੁਦਰਤ ਨੂੰ ਸਮਝਣਾ ਬਹੁਤ ਵੱਡੀ ਗੱਲ ਆ, ਕੁਦਰਤ ਨੂੰ ਸੋਚਣਾ ਬਹੁਤ ਵੱਡੀ ਗੱਲ ਆ। ਜਦੋਂ ਕੁਦਰਤੀ ਹੀ ਇਹਨਾਂ ਨੂੰ ਗਾਇਕ ਉਹ ਮਿਲ ਗਏ ਜਿਹੜੇ ਕਿ ਇਹਨਾਂ ਦੇ ਗੀਤ ਨੂੰ ਗਾ ਕੇ ਜਿਨ੍ਹਾਂ ਨੇ ਕਿ ਹੋਰ ਵੀ ਚਮਕਾਇਆ, ਚਾਰ ਚੰਦ ਲਾਏ ਨੇ, ਉਹ ਬਾਈ ਜੀ ਵੀ ਅਸ਼ਫਾਕ ਮਲਕ ਸਾਡੇ ਕੋਲ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ, ਜਿੰਨੇ ਸਰੋਤੇ ਨੇ, ਬਹੁਤ ਬਹੁਤ ਧੰਨਵਾਦ ਜੀ।
ਹੋਰ ਸੁਣਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਿਵੇਂ ਇਹਨਾਂ ਦਾ ਗੀਤ ਆ, ਜੋੜੀ ਬੈਠੀ ਹੈ ਇੱਥੇ, ਇੱਕ ਦੂਜੇ ਨਾਲ ਜੁੜੇ ਹੋਏ ਨੇ, ਕਿਉਂਕਿ ਇੱਕ ਦੂਜੇ ਨਾਲ ਰਲ ਕੇ ਹੀ ਜਿਵੇਂ ਇੱਕ ਗੱਡੀ ਦੇ ਦੋ ਪਹੀਏ ਹੁੰਦੇ ਨੇ, ਇਸ ਤਰ੍ਹਾਂ ਹੀ ਇਹ ਆਪਣੀ ਜਿਹੜੀ ਗਾਇਕੀ ਦੇ ਸਫ਼ਰ ਦੇ ਦੋ ਪਹੀਏ ਨੇ। ਜਦੋਂ ਅਸੀਂ ਅੰਦਰ ਆਏ ਤਾਂ ਕੁਦਰਤ ਦੇ ਰੰਗਾਂ ਦਾ ਹੀ ਗੀਤ ਇਹਨਾਂ ਦਾ ਕੁਦਰਤੀ ਇੱਕ ਸਾਨੂੰ ਮਿਲ ਗਏ। ਜੇ ਅਸੀਂ 2 ਮਿੰਟ ਲੇਟ ਹੋ ਜਾਂਦੇ ਤਾਂ ਇਹਨਾਂ ਨੇ ਸਾਨੂੰ ਦੱਸਿਆ ਵੀ ਅਸੀਂ ਚਲੇ ਜਾਣਾ ਸੀ। ਬਾਈ ਕਿਵੇਂ ਲੱਗਿਆ ਤੁਹਾਨੂੰ ਜਦੋਂ ਦਲਵਾਰਾ ਜੀ ਨੇ ਤੁਹਾਨੂੰ ਪਹਿਲੀ ਵਾਰੀ ਗੀਤ ਦਿੱਤਾ?
ਜਦੋਂ ਜੀ ਮੈਨੂੰ ਦਲਵਾਰਾ ਜੀ ਮੈਨੂੰ ਗਾਣੇ ਦੇ ਲਈ ਬਹੁਤ ਵਾਰੀ ਫੋਰਸ ਕਰਿਆ ਦਲਵਾਰੇ ਨੇ ਮੈਨੂੰ ਗਾਣਾ ਕਰਨ ਦੇ ਲਈ, ਤੇ ਮੈਂ ਕਿਹਾ ਹਾਂ ਦਲਵਾਰੇ ਕਰਦੇ ਆ, ਮੈਂ ਟਾਲੀ ਜਾਂਦਾ ਹੁੰਦਾ ਸੀਗਾ ਵੀ ਕੋਈ ਨਹੀਂ ਠੀਕ ਆ ਕਰਦੇ ਆ।
ਬਿਲਕੁਲ।
ਇਹ ਕਹਿੰਦਾ ਇੱਕ ਵਾਰ ਮੈਨੂੰ, ਮੈਂ ਤੈਨੂੰ ਗਾਣਾ ਭੇਜ ਰਿਹਾ, ਮੈਂ ਇੱਕ ਵਾਰ ਇਸ ਗਾਣੇ ਨੂੰ ਜ਼ਰੂਰ ਤੂੰ ਇੱਕ ਵਾਰ ਦੇਖ, ਇਹਦੀ ਕੰਪੋਜੀਸ਼ਨ ਇਸ ਤਰ੍ਹਾਂ ਹੀ ਕਰਕੇ ਦੇਖ ਤੂੰ ਕਿੱਦਾਂ ਲੱਗਦਾ। ਜਦੋਂ ਮੈਂ ਗਾਣਾ ਦੇਖਿਆ ਤਾਂ ਮੈਨੂੰ ਗਾਣਾ ਲੱਗਿਆ ਵੀ ਹਾਂ ਬਹੁਤ ਹੀ ਵਧੀਆ ਗਾਣਾ, ਬਾਕੀ ਇਹ ਗਾਣਾ ਕਰਨ ਵਾਲਾ।
ਤੁਹਾਡੀ ਗੱਲ ਵਿਚਾਲੇ ਜਿਹੜੇ ਸਾਡੇ ਨਾਲ ਸਰੋਤੇ ਜੁੜੇ ਹੋਏ ਨੇ, ਉਹਨਾਂ ਨੇ ਜਿੰਨਾ ਚਿਰ ਤੁਹਾਡਾ ਗੀਤ ਨਹੀਂ ਸੁਣਨਾ ਉਨਾ ਚਿਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਣਾ ਇਹ ਗਾਇਕ ਕਿਹੜਾ ਗੀਤ ਕਿਵੇਂ ਚਮਕੇ।
ਜੀ,
ਉਹ ਸਾਨੂੰ ਪਹਿਲਾਂ ਗੀਤ ਸੁਣਾਓ, ਆਪਾਂ ਗੱਲਾਂ ਬਾਅਦ ਚ ਕਰਾਂਗੇ।
ਤੂੰ ਕਾਹਦਾ ਕਰਦਾ ਮਾਣ ਪਤੰਦਰਾ, ਖੁੱਲਦਾ ਨੀ ਉਹਦਾ ਲਾਇਆ ਜਿੰਦਰਾ। ਤੂੰ ਝੜ ਜਾਣਾ ਬੰਦਿਆ ਪੱਤਾ ਸੁੱਕੀ ਟਾਹਣੀ ਦਾ, ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ, ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ, ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਹੀ ਕਮਾਲ ਗੀਤ ਦੇ ਹਿਸਾਬ ਨਾਲ ਆਵਾਜ਼, ਅੰਦਾਜ਼ ਤੇ ਗੀਤਾਂ ਦੇ ਬੋਲ, ਤੇ ਇਹ ਇੱਕ ਰੂਹ ਨੂੰ ਸੂਹ ਜਾਣ ਵਾਲੇ ਬੋਲ ਤੇ ਦਿਲ ਨੂੰ ਸੂਹ ਜਾਣ ਵਾਲੇ ਜਿਹੜੇ ਸ਼ਬਦ, ਤਾਂ ਹੁਣ ਸਾਡੇ ਸਰੋਤੇ ਬਿਲਕੁਲ ਹੀ ਜਾਣ ਗਏ ਹੋਣਗੇ, ਜਿਨ੍ਹਾਂ ਨੂੰ ਤੁਸੀਂ ਹਰ ਵੇਲੇ ਸੋਸ਼ਲ ਮੀਡੀਆ ਤੇ ਸੁਣਦੇ ਰਹਿੰਦੇ ਹੋ। ਇਹ ਗਾਇਕ ਉਹੀ ਗਾਇਕ ਨੇ, ਕੁਦਰਤ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਹੁਣ ਸਾਡੇ ਸਰੋਤੇ ਨੂੰ ਅਸੀਂ ਗੁਜ਼ਾਰਿਸ਼ ਕਰਦੇ ਹਾਂ ਵੀ ਬੈਠੇ ਰਹਿਣਾ, ਕਿਤੇ ਜਾਣਾ ਨਹੀਂਗਾ, ਅਸੀਂ ਹੋਰ ਵੀ ਗੀਤ ਸੁਣਾਵਾਂਗੇ ਇਹਨਾਂ ਨੂੰ ਤੁਹਾਡੇ ਕੋਲ। ਬਾਈ ਜੀ, ਫਿਰ ਜਦੋਂ ਗੀਤ ਰਿਕਾਰਡ ਕੀਤਾ, ਕਿੱਥੇ ਕੀਤਾ, ਕਿਹਨਾਂ ਦਾ ਮਿਊਜ਼ਿਕ ਸੀ, ਕੀ ਗੱਲਾਂ ਬਾਤਾਂ ਸੀ?
ਇਹ ਜੀ ਗੀਤ ਜਦੋਂ ਮੇਰੇ ਕੋਲ ਆਇਆ, ਮੈਂ ਆਪਣੇ ਫਾਦਰ ਸਾਹਿਬ ਨਾਲ ਡਿਸਕਸ ਕਰੀ ਤੇ ਫਾਦਰ ਸਾਹਿਬ ਕਹਿੰਦੇ ਬਹੁਤ ਸੋਹਣਾ ਗੀਤ ਆ ਵੀ ਤੁਸੀਂ ਕਰੋ।
ਬਿਲਕੁਲ।
ਮੈਂ ਦਲਵਾਰੇ ਨੂੰ ਬੁਲਾਇਆ ਘਰੇ, ਇਹ ਆ ਗਏ ਤੇ ਫਾਦਰ ਸਾਹਿਬ ਕਹਿੰਦੇ ਇਹ ਗਾਣਾ ਥੋੜ੍ਹਾ ਚੜੂਗਾ, ਉਹਨਾਂ ਨੇ ਇਹੀ ਲਫ਼ਜ਼ ਬੋਲੇ ਸਨ।
ਬਿਲਕੁਲ। ਬਿਲਕੁਲ।
ਤੇ ਅਸੀਂ ਕੀ ਕਰਿਆ, ਮੈਂ ਕਿਹਾ ਠੀਕ ਆ ਦਲਬਾਰੇ। ਫਾਦਰ ਸਾਹਿਬ ਨੇ ਕਹਿਤਾ ਚਲੋ ਆਪਾਂ ਕਰੀਏ ਗਾਣਾ। ਇਹਦੇ ਵਿੱਚ ਅਸੀਂ ਜੱਸੀ ਬ੍ਰਦਰ ਮਿਊਜ਼ਿਕ ਡਾਇਰੈਕਟਰ ਨੇ ਗੜ੍ਹਸ਼ੰਕਰ ਤੋਂ, ਉੱਥੋਂ ਮਿਊਜ਼ਿਕ ਕਰਿਆ ਜੀ ਅਸੀਂ, ਤੇ ਦਲਬਾਰੇ ਦਾ ਲਿਖਿਆ ਦੋ ਸਿੰਗਰਾਂ ਨੇ ਇਹ ਗਾਣਾ ਗਾਇਆ।
ਬਿਲਕੁਲ।
ਉਸ ਤੋਂ ਬਾਅਦ ਇਹਦੀ ਵੀਡੀਓ ਕਰੀ ਹੈ ਜੀ ਗੋਪੀ ਢਿੱਲੋਂ।
ਬਿਲਕੁਲ।
ਤੇ ਇਸ ਤਰ੍ਹਾਂ ਹੀ ਜੱਸਰ ਲੋਕੇਸ਼ਨਾਂ ਜੀ ਇਹ ਬਾਹਰ ਦੀਆਂ ਸੀਗੀਆਂ, ਕੁਛ ਲੋਕੇਸ਼ਨਾਂ ਲੁਧਿਆਣੇ ਦੀਆਂ ਸੀ, ਮੈਕਡੋਨਲ ਦੀਆਂ, ਇੱਕ ਵਿੱਚ ਸੀਗੀਆਂ ਊਨੇ ਤੋਂ, ਮੰਨ ਲਓ ਪਹਾੜੀ ਏਰੀਏ ਦੀ ਲੋਕੇਸ਼ਨਾਂ ਸੀਗੀਆਂ।
ਲੋਕੇਸ਼ਨਾਂ ਕਿਹੜੀਆਂ ਸੀਗੀਆਂ?
3 ਦਿਨ ਸਾਨੂੰ ਲੱਗੇ ਨੇ ਇਸ ਗਾਣੇ ਨੂੰ ਸ਼ੂਟ ਕਰਨ ਦੇ ਵਿੱਚ, ਅਸੀਂ ਬਾਹਰ ਰਹੇ ਹਾਂ 3 ਦਿਨ ਤੇ ਬਹੁਤ ਵਧੀਆ, ਮਤਲਬ ਅਸੀਂ ਬਹੁਤ ਮਿਹਨਤ ਕਰੀ ਆ ਜਦੋਂ ਇਹ ਗਾਣਾ ਅਸੀਂ ਸ਼ੂਟ ਕਰਿਆ।
ਬਿਲਕੁਲ।
ਤੇ ਫਿਰ ਅਸੀਂ ਇਹ ਗਾਣਾ ਸ਼ੂਟ ਕਰਨ ਤੋਂ ਬਾਅਦ ਜੱਸ ਰਿਕਾਰਡ ਨੂੰ ਇਹ ਗਾਣਾ ਦਿੱਤਾ ਸੀਗਾ ਤੇ ਉਹਨਾਂ ਦੀ ਕੰਪਨੀ ਤੋਂ ਇਹ ਗਾਣਾ ਰਿਲੀਜ਼ ਹੋਇਆ ਜੀ ਸਾਡਾ।
ਅਸੀਂ ਨਾਲੋਂ ਨਾਲ ਦੋ ਦੋ ਅੰਤਰੇ ਸੁਣੀ ਵੀ ਜਾਣੇ, ਜਿਸ ਅੰਤਰੇ ਦੇ ਵਿੱਚ ਬਾਈ ਦਾ ਨਾਂ, ਉਹ ਅੰਤਰਾ ਸਾਨੂੰ ਸੁਣਾਓ।
ਜੀ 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 ਜੀ। ਚੜ੍ਹਦੇ ਦਿਨ ਨੂੰ ਕਰੇ ਸਲਾਮਾਂ, ਢਲਦੇ ਦਾ ਵੀ ਸ਼ੁਕਰ ਮਨਾ ਲਾ। ਰੱਬ ਦਰਬਾਰੇ ਉੱਚਾ ਹੀ ਰਹਿਣਾ, ਦਿਲ ਵਿੱਚ ਉਹਦਾ ਰੱਖ ਲੈ ਪਾਲਾ। ਛਪਾਰ ਵਾਲਿਆ ਲੇਖਕ, ਛਪਾਰ ਵਾਲਿਆ ਲੇਖਕ ਉਹੀ ਅਸਲ ਕਹਾਣੀ ਦਾ।
ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ, ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ।
ਜਦੋਂ ਕੋਈ ਵੀ ਇਨਸਾਨ ਜਿਹੜਾ ਬਾਹਰ ਬੈਠਾ, ਦੂਰ ਨੇੜੇ ਬੈਠਾ, ਆਪਣੇ ਪਿੰਡ ਦਾ ਨਾਂ ਸੁਣਦਾ ਤਾਂ ਉਹਦਾ ਜਿਹੜਾ ਮਾਣ ਦੇ ਨਾਲ ਸਿਰ ਉੱਚਾ ਹੋ ਜਾਂਦਾ। ਜਿਵੇਂ ਬਾਈ ਜੀ ਨੇ ਪਿੰਡ ਛਪਾਰ ਇਹਨਾਂ ਦਾ, ਜਦੋਂ ਬਾਈ ਜੀ ਨੇ ਗੀਤ ਦੇ ਵਿੱਚ ਨਾਂ ਆਉਂਦਾ, ਪਿੰਡ ਦਾ ਨਾਂ ਆਉਂਦਾ, ਤਾਂ ਬਾਹਰ ਦੂਰ ਦੁਰਾਡੇ ਬੈਠੇ ਜਿਹੜੇ ਲੋਕ ਨੇ ਉਹਨਾਂ ਦਾ ਜਿਹੜਾ ਸਿਰ ਮਾਣ ਨਾਲ ਉੱਚਾ ਹੋ ਜਾਂਦਾ। ਇਸ ਤਰ੍ਹਾਂ ਦਲਵਾਰਾ ਬਾਈ ਜੀ ਨੇ ਵੀ ਆਪਣੇ ਪਿੰਡ ਦਾ, ਆਪਣੇ ਮਾਂ ਪਿਓ ਦਾ ਨਾਂ ਜਿਹੜਾ ਉਹ ਰੌਸ਼ਨ ਕੀਤਾ ਵਾ, ਪਿੰਡ ਦਾ ਨਾਂ ਰੌਸ਼ਨ ਕੀਤਾ। ਬਾਈ ਜੀ, ਤੁਸੀਂ ਨਾਲੋਂ ਨਾਲ ਕੀ ਕੰਮ ਕਰਦੇ ਹੋ?
ਮੈਂ ਜੀ ਪੰਜਾਬ ਪੁਲਿਸ ਦੇ ਵਿੱਚ ਜੌਬ ਕਰਦਾ।
ਪੁਲਿਸ ਵਾਲੀ ਲੱਗਦੀ ਤਾਂ ਹੈ ਨਹੀਂ ਤੁਹਾਡੇ ਕੋਈ ਚਿਹਰੇ ਤੇ ਗੱਲਬਾਤ।
ਜਿੱਦਾਂ ਤੁਸੀਂ ਕਹਿ ਰਹੇ ਹੋ ਨਾ, ਸਾਰੇ ਹੀ ਮੈਨੂੰ ਇਸ ਤਰ੍ਹਾਂ ਹੀ ਕਹਿ ਰਹੇ ਨੇ।
ਅੱਛਾ, ਮੈਂ ਇਹੀ ਗੱਲ ਇਹਨੂੰ ਕਹਿਣਾ ਹੁੰਦਾ ਵੀਰੇ, ਤੇ ਮੈਨੂੰ ਕਈ ਜਾਣੇ ਕਹਿੰਦੇ ਨੇ, ਕਹਿੰਦੇ ਯਾਰ ਇੰਟਰਵਿਊ ਇੰਨਾ ਤਾਂ ਸਾਊ ਲੱਗਦਾ ਤੇ ਪੰਜਾਬ ਪੁਲਿਸ ਵਾਲਾ ਰੋਬ, ਮੈਂ ਇਹਨੂੰ ਕਿਹਾ ਥੋੜਾ ਰੋਬ ਰਾਬ ਰੱਖ ਲਿਆ ਕਰ।
ਹਾਂਜੀ। ਅੱਛਾ, ਜੇ ਆਪਾਂ ਹੁਣ ਕਹੀਏ ਵੀ ਬਾਈ ਰੋਹ ਮਾਰ ਕੇ ਦਿਖਾ ਦੇ, ਦਿਖਾ ਦੂਗਾ?
ਨਹੀਂ ਜੀ, ਹੋਣਾ ਹੀ ਨਹੀਂ, ਨਹੀਂ ਹੋਣਾ, ਹੋਣਾ ਹੀ ਨਹੀਂ।
ਨਹੀਂ ਮਾਰਦਾ। ਠੀਕ।
ਮੈਂ ਕਹਿੰਦਾ
ਤੇ ਬਾਈ ਫਿਰ ਗਾਇਕੀ ਵੱਲ ਕਿਵੇਂ ਸੋਚਿਆ?
ਗਾਇਕੀ ਵੱਲ ਜੀ ਮੈਂ ਚੌਥੀ ਕਲਾਸ ਤੋਂ, ਬਚਪਨ ਤੋਂ ਮੈਨੂੰ ਸ਼ੌਂਕ ਸੀਗਾ ਗਾਇਕੀ ਦਾ।
ਅੱਛਾ,
ਚੌਥੀ ਕਲਾਸ ਦੇ ਵਿੱਚ ਨਾ ਮੈਂ ਬਾਬਲ ਮੇਰੀਆਂ ਗੁੱਡੀਆਂ ਗਾਣਾ ਕੰਪੀਟੀਸ਼ਨ ਦੇ ਵਿੱਚ ਗਾਇਆ ਸੀਗਾ। ਮੇਰੀ ਮੰਮੀ ਨੇ ਮੈਨੂੰ ਸਿਖਾਏ ਇਕੱਲੇ ਇਕੱਲੇ ਬੋਲ, ਤਰਜ਼ ਉਹ ਗਾਣੇ ਦੀ, ਉੱਥੋਂ ਮੈਂ ਸਟਾਰਟ ਕਰਿਆ ਸੀਗਾ ਗਾਉਣਾ।
ਠੀਕ ਹੈ।
ਅਤੇ ਪਹਿਲਾਂ ਮੇਰੇ ਨਾਨਾ ਜੀ ਗਾਉਂਦੇ ਹੁੰਦੇ ਸੀਗੇ।
ਪਿੰਡ ਕਿਹੜਾ ਤੁਹਾਡਾ?
ਮੇਰਾ ਪਿੰਡ ਜੀ ਰਸੂਲਪੁਰ ਪਿੰਡ ਆ ਮੇਰਾ, ਛਪਾਰ ਦੇ ਮੇਲਾ ਜਿਹੜਾ ਲੱਗਦਾ, ਛਪਾਰ ਦੇ ਨਾਲ ਦਲਵਾਰੇ ਦੇ ਪਿੰਡ ਦੇ ਨਾਲ ਮੇਰਾ ਪਿੰਡ ਆ।
ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਇਕੱਠੇ।
ਫਿਰ ਤਾਂ ਮਿਲਦੇ ਰਹਿੰਦੇ ਹੋਵੋਗੇ ਅਕਸਰ, ਕਿ ਗੀਤ ਵੇਲੇ ਪਹਿਲੀ ਵਾਰੀ ਮੁਲਾਕਾਤ ਹੋਈ?
ਹਾਂਜੀ ਹਾਂਜੀ, ਮਿਲਦੇ ਰਹਿੰਦੇ। ਨਹੀਂ ਜੀ, ਨਹੀਂ ਨਹੀਂ ਨਹੀਂ, ਮੈਂ ਦੱਸਣਾ ਚਾਹੁੰਦਾ ਵੀ ਮੈਂ ਅਤੇ ਦਲਵਾਰਾ ਇਕੱਠੇ ਪੜ੍ਹਦੇ ਸੀਗੇ।
ਹੂੰ ਹੂੰ
ਅਸੀਂ ਛਪਾਰ ਸਕੂਲ ਦੇ ਵਿੱਚ 9ਵੀਂ ਅਤੇ 10ਵੀਂ ਇਕੱਠਿਆਂ ਨੇ ਕੀਤੀ, ਤਾਂ ਉੱਥੇ ਅਸੀਂ ਇਕੱਠੇ ਹੋਏ ਅਤੇ ਉਸ ਤੋਂ ਬਾਅਦ ਅਸੀਂ ਆਪਸ ਦੇ ਵਿੱਚ ਲਿੰਕ ਸੀਗਾ ਸਾਡਾ।
ਬਿਲਕੁਲ ਬਿਲਕੁਲ। ਹੂੰ ਤੁਹਾਨੂੰ ਗਾਉਂਦਿਆਂ ਨੂੰ ਕਿੰਨਾ ਸਮਾਂ ਹੋ ਗਿਆ?
ਦਲਵਾਰਾ ਤੁਹਾਨੂੰ ਦੱਸਿਆ ਮੈਂ, ਮੈਨੂੰ ਜੀ ਬਚਪਨ ਤੋਂ ਹੀ ਗਾ ਰਿਹਾ ਮੈਂ, ਅਤੇ ਉਦੋਂ ਬਾਅਦ ਮੈਂ ਕੰਪੀਟੀਸ਼ਨਾਂ ਦੇ ਵਿੱਚ, ਉਸ ਤੋਂ ਬਾਅਦ ਸਕੂਲ ਲੈਵਲ 'ਤੇ, ਫਿਰ ਕਾਲਜ ਲੈਵਲ 'ਤੇ, ਯੂਥ ਫੈਸਟੀਵਲ ਦੇ ਵਿੱਚ। ਯੂਥ ਫੈਸਟੀਵਲ ਦੇ ਵਿੱਚ ਵੀ ਅਸੀਂ ਵਧੀਆ ਸਾਡੇ ਅੱਵਲ ਦਰਜੇ ਆਉਂਦੇ ਹੁੰਦੇ ਸੀਗੇ। ਸਾਡੇ ਗੁਰੂ ਜੀ ਪ੍ਰੋਫੈਸਰ ਅਨਿਲ ਭਾਰਤੀ ਜੀ, ਮਲੇਰਕੋਟਲਾ ਗੌਰਮੈਂਟ ਕਾਲਜ 'ਚ ਪੜ੍ਹਿਆ ਜੀ ਮੈਂ। ਯੂਨੀਵਰਸਿਟੀ ਲੈਵਲ 'ਤੇ ਮੈਂ ਫਿਰ ਗੋਲਡ ਮੈਡਲਿਸਟ ਰਿਹਾ ਵਾਂ।
ਹੂੰ ਹੂੰ
ਸਾਡਾ ਗਰੁੱਪ ਸੌਂਗ ਗਰੁੱਪ ਸ਼ਬਦ ਲੋਕ ਗੀਤ, ਮੈਂ ਹੀਰ ਹੀਰ ਗਾਉਂਦਾ ਹੁੰਦਾ ਸੀਗਾ ਜੀ ਮੈਂ, ਹੀਰ ਆਖਦੀ ਜੋਗੀਆ ਝੂਠ ਬੋਲੇ, ਅਤੇ ਉਹਦੇ ਵਿੱਚ ਅਤੇ ਫਿਰੋਜ਼ ਭਾਜੀ।
ਬਿਲਕੁਲ। ਹਿੱਸਾ ਲੈਂਦੇ ਰਹੇ। ਫਿਰ ਸੋਚ ਵੇ ਹੀਰ ਸਾਡੇ ਉਡੀਕ ਕਰਦੇ ਨੇ ਵੀਰ।
ਹਾਂਜੀ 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 ਹਾਂਜੀ।
ਚਲੋ
ਦੂਸਰਾ ਮੇਰਾ ਗਾਣਾ ਹਿੱਟ ਹੋਇਆ ਸੀਗਾ ਜੀ ਬਾਣ ਵਾਲਾ ਮੰਜਾ।
ਬਿਲਕੁਲ।
ਉਹਦੇ ਸ਼ਬਦ ਸੀਗੇ, ਕੋਈ ਗੋਲੀ ਅਤੇ ਕੈਪਸੂਲ ਕੰਮ ਨਾ ਕਰੇ, ਦਿਲ ਭੱਜ ਭੱਜ ਜਾਂਦਾ ਕਹਿੰਦਾ ਹਟ ਜਾ ਪਰੇ, ਬੜੇ ਦੇਖੇ ਮੈਂ ਇਲਾਜ ਕਰਵਾ ਕੇ ਟੁੱਟ ਪੈਣੇ, ਕਿਸੇ ਸਾਧ ਜਾਂ ਬਾਬੇ ਦੀ ਪੁੱਛ ਦੱਸ ਨਾ ਲੱਗੇ, ਤੈਨੂੰ ਦੇਖਿਆ ਜਦੋਂ ਦਾ ਪਹਿਲੀ ਵਾਰ ਸੋਹਣੀਏ ਨੀ ਮੇਰੀ ਬਾਣ ਵਾਲੇ ਮੰਜੇ ਉੱਤੇ ਅੱਖ ਨਾ ਲੱਗੇ।
ਜੇ ਦੇਖਿਆ ਜਾਵੇ ਦਲਬਾਰਾ ਜੀ, ਲੋਕ ਮੁੰਡੇ ਗੀਤ ਲਿਖਦੇ ਨੇ ਅੱਜ ਕੱਲ੍ਹ, ਜਜ਼ਬਾਤੀ ਹੋ ਕੇ ਵੀ ਲਿਖਦੇ ਨੇ, ਰੋਮਾਂਟਿਕ ਵੀ ਗਾਣੇ ਲਿਖਦੇ ਨੇ। ਤੁਹਾਨੂੰ ਗਾਣੇ ਲਿਖ ਕੇ ਉਸ ਤੋਂ ਬਾਅਦ ਜਦੋਂ ਗੀਤਾਂ ਨੂੰ ਆਪਾਂ ਰਿਕਾਰਡ ਕਰਾਉਣਾ ਹੁੰਦਾ, ਕਲਾਕਾਰ ਕੋਲ ਜਾਣ ਵੇਲੇ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਤਾਂ ਨਹੀਂ ਹੈ? ਕਿਸੇ ਕਲਾਕਾਰ ਨੇ ਤੁਹਾਨੂੰ ਕੋਈ ਗੇੜੇ ਲਵਾਏ ਹੋਣ ਜਾਂ ਕਿਸੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਤੁਹਾਡੇ?
ਦੇਖੋ ਵੀਰੇ, ਜੇ 20 ਸਾਲ ਹੋ ਗਏ ਨਾ ਲਿਖਦੇ ਨੂੰ, ਧੱਕੇ ਤਾਂ ਖਾਧੇ ਹੀ ਨੇ ਬਹੁਤ ਬਹੁਤ ਜ਼ਿਆਦਾ।
ਕਰਦੇ ਨੇ।
ਬਾਕੀ ਨਵੇਂ ਸਿੰਗਰ ਤਾਂ ਕਰਦੇ, ਸੌਰੀ, ਜਿਹੜੇ ਪੁਰਾਣੇ ਸਿੰਗਰ ਨੇ ਜਿਨ੍ਹਾਂ ਦਾ ਨਾਂ ਚੱਲ ਰਿਹਾ, ਤੇ ਉਹ ਤਾਂ ਫੋਨ ਵੀ ਨਹੀਂ ਚੱਕਦੇ, ਮਤਲਬ ਜੇ ਉਹਨਾਂ ਨੂੰ ਕਰੀਏ। ਮੈਂ ਦਫ਼ਤਰਾਂ ਦੇ ਵਿੱਚ ਬੈਠ ਬੈਠ ਕੇ ਮੁੜਿਆ ਵੀਰੇ, ਕਾਫੀ ਸਿੰਗਰਾਂ ਦੇ ਮਗਰ, ਗੱਡੀਆਂ ਮਗਰ ਵੀ ਬਥੇਰਾ ਭੱਜਿਆ ਹੈ ਨਾ।
ਬਿਲਕੁਲ। ਹੂੰ
ਉਹ ਤੁਹਾਨੂੰ ਪਤਾ ਫਿਰ ਧੱਕੇ ਖਾ ਖਾ ਕੇ
ਪਰ ਜੇ ਮੰਨਿਆ ਜਾਵੇ, ਜਿਹੜੇ ਉਹ ਗਾਇਕ ਨੇ ਉਹਨਾਂ ਨੂੰ ਇਸ ਤਰ੍ਹਾਂ ਦੀ ਗੀਤਾਂ ਦੀ ਲੋੜ ਨਹੀਂ ਹੁੰਦੀ। ਉਹਨਾਂ ਨੂੰ ਲੋੜ ਹੁੰਦੀ ਆ ਉਹ ਗੀਤਾਂ ਦੀ ਜਿਨ੍ਹਾਂ ਦੇ ਗੀਤਾਂ ਦੇ ਵਿੱਚ ਚਮਕ ਧਮਕ ਹੋਵੇ। ਉਹਨਾਂ ਨੂੰ ਪੈਸੇ ਦੇ ਜ਼ੋਰ ਨਾਲ ਉਹ ਗਾਉਂਦੇ ਨੇ, ਉਹਨਾਂ ਦੇ ਗਲੇ 'ਚ ਦਮ ਨਹੀਂ ਹੁੰਦਾ। ਉਹ ਲੋਕ ਹੀ ਇਸ ਤਰ੍ਹਾਂ ਦਾ ਵਰਤਾਓ ਕਰਦੇ ਨੇ। ਉਹ ਲੋਕ ਉਸ ਤਰ੍ਹਾਂ ਦੇ ਗੀਤਕਾਰਾਂ ਤੋਂ ਹੀ ਗੀਤ ਲੈਂਦੇ ਨੇ ਜਿਹੜੇ ਗੀਤਕਾਰ ਵੀ ਰਿਚ ਹੋਣ। ਪਰ ਜੇ ਸੋਚਿਆ ਜਾਵੇ, ਉਹ ਜਿਹੜੇ ਰਿਚ ਗੀਤਕਾਰ ਨੇ, ਉਹਨਾਂ ਗੀਤਾਂ ਦੇ ਵਿੱਚ ਉਹ ਦਮ ਨਹੀਂ ਹੁੰਦਾ ਜਿਹੜਾ ਇੱਕ ਆਮ ਬੰਦਾ ਗੀਤ ਲਿਖ ਸਕਦਾ। ਜਿਹੜਾ ਇੱਕ ਉਹ ਕਲਾਕਾਰ ਜਿਹੜਾ ਕਿ ਪੈਸੇ ਦੇ ਪੱਖੋਂ ਬਹੁਤ ਹਾਈ ਪਾਵਰ 'ਚ ਆ, ਉਹੀ ਉਹ ਗੀਤ, ਚਾਹੇ ਗੀਤ ਦੇ ਬੋਲ ਜਿਹੋ ਜਿਹੇ ਮਰਜ਼ੀ ਹੋਣ, ਉਹ ਗੀਤ ਨੂੰ ਮਹਿੰਗਾ ਮਿਊਜ਼ਿਕ ਲੈ ਕੇ ਉਹ ਗੀਤ ਨੂੰ ਬਣਾ ਕੇ ਲੋਕਾਂ ਸਾਹਮਣੇ ਪੇਸ਼ ਕਰ ਦਿੰਦੇ ਨੇ, ਤਾਂ ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦਾ ਜਿਹੜਾ ਨਿਗੇਜ ਦਿਖਾ ਕੇ ਉਹ ਲੋਕਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦੇ ਹਨ। ਪਰ ਜਿਸ ਤਰ੍ਹਾਂ ਦੇ ਗੀਤ ਤੁਸੀਂ ਲਿਖਦੇ ਹੋ, ਉਹ ਗੀਤ ਇੱਕ ਰੂਹ ਦੀ ਖੁਰਾਕ ਗੀਤ ਨੇ। ਜਿਹੜੇ ਤੁਸੀਂ ਗੀਤ ਲਿਖਦੇ ਹੋ, ਉਹ ਗੀਤਾਂ ਦਾ ਇਹ ਲੋਕ ਮੁੱਲ ਨਹੀਂ ਪਾ ਸਕਦੇ। ਉਹ ਗੀਤਾਂ ਦਾ ਤਾਂ ਬਾਈ ਜਿਵੇਂ ਤੁਹਾਨੂੰ ਅਸ਼ਫਾਕ ਮਲਕ ਮਿਲਿਆ, ਇਸ ਤਰ੍ਹਾਂ ਦੇ ਗੀਤ ਕਲਾਕਾਰ ਜਿਹੜੇ ਨੇ, ਗਾਇਕ ਨੇ, ਜਿਹੜੇ ਕਿ ਗੀਤਾਂ ਦੀ ਰਮਜ ਜਾਣਦੇ ਨੇ। ਜਿਵੇਂ ਇੱਕ ਜਿਹੜਾ ਮਤਲਬ ਡਾਕਟਰ ਹੁੰਦਾ, ਉਹ ਨਬਜ਼ ਦੇਖ ਕੇ ਦੱਸ ਦਿੰਦਾ ਕੀ ਪ੍ਰੋਬਲਮ ਆ। ਇਸ ਤਰ੍ਹਾਂ ਹੀ ਜਿਹੜੇ ਹੁਣ ਬਾਈ ਜੀ, ਇਹਨਾਂ ਦੇ ਤਾਂ ਰਗ ਰਗ ਦੇ ਵਿੱਚ ਗਾਇਕੀ ਜਿਹੜੀ ਵਸੀ ਹੋਈ ਆ। ਇਸ ਤਰ੍ਹਾਂ ਦੇ ਤੁਹਾਨੂੰ ਜਿਹੜੇ ਗਾਇਕ ਨੇ, ਉਹ ਅੱਜ ਦੇਖ ਲਓ ਤੁਹਾਡੇ ਇੱਥੇ ਕੰਮ ਦੇ ਕੋਲ ਬੈਠੇ ਨੇ। ਉਹ ਗਾਇਕ ਨੇ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ, ਉਹਨਾਂ ਤੁਹਾਡਾ ਫੋਨ ਵੀ ਨਹੀਂ ਚੱਕਦੇ, ਇਹ ਅੱਜ ਤੁਹਾਡੇ ਕੋਲ ਬੈਠੇ ਨੇ। ਇਸ ਤਰ੍ਹਾਂ ਕਰਕੇ ਗੀਤ ਤੁਸੀਂ ਵਧੀਆ ਲਿਖਦੇ ਹੋ, ਪਰ ਜਿਹੜਾ ਗੀਤ ਤੁਹਾਡੇ ਗੀਤ ਦੀ ਕਦਰ ਪਾਵੇ, ਤੁਹਾਡੇ ਕੋਲ ਜਿਵੇਂ ਬਾਈ ਜੀ ਬੈਠੇ ਨੇ, ਇਸ ਤਰ੍ਹਾਂ ਦੇ ਗੀਤ ਜੇ ਗਾਇਕ ਨੇ ਜਿਹੜੇ ਕਦਰ ਪਾਉਣ ਵਾਲੇ ਨੇ, ਉਹੀ ਗੀਤ ਦਾ ਜਿਹੜਾ ਵਾ ਅਸਲ ਮਾਇਨੇ ਦੇ ਵਿੱਚ ਨਾਉ ਕਰਦੇ ਨੇ। ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹ ਬਾਈ ਜੀ ਬਾਰੇ?
ਬਾਈ ਜੀ ਇਹ ਤਾਂ ਜਾਨ ਹੈ ਮੇਰੀ ਭਰਾ।
ਅੱਛਾ ਜੀ।
ਤੇ ਨੰਬਰ 2 ਤੇ ਇੱਕ ਗੱਲ ਹੋਰ ਕਹਿਣਾ ਵਾ, ਮੇਰੇ ਕੋਲੇ ਹਰ ਇੱਕ ਤਰ੍ਹਾਂ ਦਾ ਰੰਗ ਲਿਖਿਆ ਪਿਆ ਵਾ, ਸੈਡ Song, beat Song, ਜੋ ਵੀ ਆ ਹਨਾ, ਪਰ ਮੈਨੂੰ ਪਤਾ ਵੀਰਾ ਕੀ ਗਾ ਸਕਦਾ ਵਾ। ਤੇ ਸਾਡੇ ਕਾਫੀ ਗਾਣੇ ਆ ਰਹੇ ਨੇ, ਕੁਦਰਤ ਦੇ ਰੰਗ 2 ਵੀ ਆ ਰਹੇ ਆ।
ਬਿਲਕੁਲ।
ਤੇ ਇੱਕ ਅਸ਼ਫਾਕ ਉਹ ਗਾਣਾ ਨਿਗਾਹ ਮਿਹਰ ਦੀ ਕਰੀ ਉਹਨੇ, ਤੇ ਉਹ ਸਾਡਾ ਆ ਰਿਹਾ ਵਾ ਜਲਦੀ ਹਨਾ, ਤੇ ਉਹ ਸੁਣਾਊਗਾ ਵੀਰਾ, ਮੇਰਾ ਲਿਖਿਆ ਹੋਇਆ ਵਾ। ਕਹੋਗੇ
ਬਾਈ ਜੀ ਦੇਖੋ, ਬਹੁਤ ਵਧੀਆ ਇਹਨਾਂ ਦਾ ਸੁਭਾਅ ਲੱਗਿਆ ਸਾਨੂੰ ਬਾਈ ਦਲਬਾਰਾ ਛਪਾਰ ਤੇ ਅਸ਼ਫਾਕ ਮਲਕ। ਇਹ ਇਸ ਟਾਈਮ ਇੱਕ ਗਾਇਕ ਤੇ ਇੱਕ ਗੀਤਕਾਰ ਦੀ, ਇਹ ਭਰਾ ਬਣ ਕੇ ਆਪਸ ਵਿੱਚ ਹੀ ਰਹਿ ਰਹੇ ਨੇ। ਜਿਵੇਂ ਬਾਈ ਜੀ ਨੇ ਦੱਸਿਆ ਵੀ ਅਸੀਂ ਨਿੱਕੇ ਹੁੰਦੇ ਇਕੱਠੇ ਪੜ੍ਹਦੇ, ਜਦ ਤੋਂ ਸਾਡਾ ਆਪਸ ਵਿੱਚ ਹੀ ਪਿਆਰ ਆ। ਤੇ ਇਸ ਤਰ੍ਹਾਂ ਹੀ ਅਸੀਂ ਦੇਖਿਆ ਬਹੁਤ ਗਾਇਕਾਂ ਦੇ ਨਾਲ ਗੀਤਕਾਰ ਜੁੜੇ ਹੁੰਦੇ ਨੇ। ਇਸ ਤਰ੍ਹਾਂ ਹੀ ਇਹ ਦੋਨੇ ਜਿਹੜੇ ਭਰਾ ਆਪਸ ਵਿੱਚ ਹੀ ਇਹ ਗੀਤ ਲਿਖਦੇ ਨੇ, ਇਹ ਗੀਤ ਰਿਕਾਰਡ ਕਰਾਉਂਦੇ ਨੇ, ਲੋਕਾਂ ਤੱਕ ਅੱਗੇ ਲੈ ਕੇ ਜਾਂਦੇ ਨੇ। ਪਰ ਅਸੀਂ ਜੇ ਦੇਖਿਆ ਜਾਵੇ, ਜਿਵੇਂ ਬਾਈ ਜੀ ਨੇ ਗੱਲ ਕੀਤੀ ਆ ਵੀ ਗੱਡੀਆਂ ਦੇ ਮਗਰ ਵੀ ਭੱਜੇ ਹਾਂ ਅਸੀਂ, ਲੋਕਾਂ ਦੇ ਦਫ਼ਤਰਾਂ 'ਚ ਵੀ ਗਏ ਹਾਂ, ਪਰ ਉਹ ਲੋਕਾਂ ਨੂੰ ਕਿਤੇ ਨਾ ਕਿਤੇ ਜਾ ਕੇ ਚਮਕ ਧਮਕ ਵਾਲੇ ਗੀਤਾਂ ਦੀ ਜ਼ਰੂਰਤ ਹੁੰਦੀ ਆ। ਉਹ ਗੀਤ ਇਸ ਗੀਤਾਂ ਦੀ ਕਦਰ ਨਹੀਂ ਪਾਉਂਦੇ। ਮਾਰਕੀਟ ਦੇ ਵਿੱਚ ਹਮੇਸ਼ਾ ਉਹੀ ਵਿਕਦਾ ਜਿਹੜਾ ਕਹਿੰਦੇ ਹੁੰਦੇ ਨੇ ਚਮਕ ਧਮਕ ਵਾਲਾ। ਪਰ ਜਿਨ੍ਹਾਂ ਲੋਕਾਂ ਨੂੰ ਤੁਹਾਡੇ ਹੀਰੇ ਦੀ ਪਹਿਚਾਣ ਆ, ਉਹ ਲੋਕ ਤਾਂ ਤੁਹਾਡੇ ਕੋਲੇ ਆ ਕੇ ਵੀ ਤੁਹਾਡਾ ਜਿਹੜਾ ਉਹ ਉਹਦੀ ਜਿਹੜੀ ਤੁਹਾਡੀ ਕਦਰ ਕਰਨਗੇ, ਜਿਵੇਂ ਬਾਈ ਅਸ਼ਫਾਕ ਮਲਕ ਨੇ ਕੀਤੀ। ਬਾਈ ਜੀ, ਇੱਕ ਗੀਤ ਹੋਰ ਸੁਣਾ ਦਿਓ ਜਿਹੜਾ ਤੁਹਾਡਾ ਅੱਗੇ ਆਉਣ ਵਾਲਾ।
ਹਾਂਜੀ, ਇੱਕ ਗਾਣਾ ਮੇਰਾ ਹੁਣੇ ਹੁਣੇ ਰਿਲੀਜ਼ ਹੋਇਆ ਜੀ, ਪ੍ਰੇ ਫॉर ਪੰਜਾਬ।
ਬਿਲਕੁਲ।
ਅੱਜ ਦੇ ਹਾਲਾਤਾਂ ਤੇ ਮੈਂ ਫਾਜ਼ਿਲਕਾ ਜਾ ਕੇ ਵੀ ਆਇਆ, ਗਰਾਊਂਡ ਲੈਵਲ ਤੇ ਜਾ ਕੇ ਦੇਖਿਆ, ਬਹੁਤ ਮਾੜੇ ਹਾਲਾਤ ਨੇ ਉੱਥੋਂ ਦੇ। ਦੁਖੀ ਸ਼ਹਿਰ ਅਤੇ ਪਿੰਡ ਕਾਹਤੋਂ ਕਰੀ ਜਾਨਾ ਹਿੰਡ, ਕਈ ਹੋ ਕੇ ਮਜਬੂਰ ਪਰਿਵਾਰ ਗਏ ਨੇ ਖਿੰਡ। ਕਰੀ ਜਾਨਾ ਕਾਹਤੋਂ ਧੱਕਾ ਬਾਹਲਾ ਰੱਬਾ ਮੇਰਿਆ, ਡੁੱਬਦੇ ਪੰਜਾਬ ਨੂੰ ਬਚਾ ਲੈ ਰੱਬਾ ਮੇਰਿਆ। ਹਾਏ ਡੁੱਬਦੇ ਪੰਜਾਬ ਨੂੰ ਬਚਾਈਂ ਰੱਬਾ ਮੇਰਿਆ। ਹੁਣ ਕੁਦਰਤ ਨਾਲ ਛੇੜਖਾਨੀਆਂ ਨੀ ਕਰਦੇ, ਹਾਏ ਵੇਖੇ ਨਹੀਂ ਉਹ ਜਾਂਦੇ ਘਰ ਪਾਣੀਆਂ 'ਚ ਤਰਦੇ। ਭੱਟੀ ਆਖਦਾ ਏ ਕੱਢ ਨਾ ਦਿਵਾਲਾ ਰੱਬਾ ਮੇਰਿਆ, ਡੁੱਬਦੇ ਪੰਜਾਬ ਨੂੰ ਬਚਾ ਲੈ ਰੱਬਾ ਮੇਰਿਆ। ਹਾਏ ਡੁੱਬਦੇ ਪੰਜਾਬ ਨੂੰ ਬਚਾ ਲੈ ਰੱਬਾ ਮੇਰਿਆ, ਮੇਰੇ ਰੰਗਲੇ ਪੰਜਾਬ ਨੂੰ ਬਚਾਈਂ ਰੱਬਾ ਮੇਰਿਆ।
ਹਾਂਜੀ ਦੋਸਤੋ, ਇਹ ਸਨ ਅਸ਼ਫਾਕ ਮਲਕ, ਜਿਹੜੇ ਪੰਜਾਬ ਪੁਲਿਸ ਦੇ ਵਿੱਚ ਇਸ ਟਾਈਮ ਜੌਬ ਕਰਦੇ ਨੇ, ਤੇ ਨਾਲ ਉਹਨਾਂ ਦੇ ਦਲਵਾਰਾ ਪਾਰ, ਜਿਹੜੇ ਕਿ ਗੀਤਕਾਰ ਨੇ। ਇਹਨਾਂ ਦੇ ਨਾਲ ਅਸੀਂ ਤੁਹਾਨੂੰ ਇਹਨਾਂ ਦੇ ਰੂਬਰੂ ਕਰਾਇਆ ਤੁਹਾਡੇ। ਇਹਨਾਂ ਦੇ ਜਿਵੇਂ ਤੁਸੀਂ ਗੀਤ ਸੁਣੇ, ਗੀਤਾਂ ਨੂੰ ਰੱਜਵਾਂ ਪਿਆਰ ਦਿੱਤਾ, ਉਸ ਤਰ੍ਹਾਂ ਹੀ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਬਾਈ ਦਲਵਾਰਾ ਦੇ ਗੀਤਾਂ ਨੂੰ ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ, ਇਹਨਾਂ ਦੀ ਕਲਮ ਨੂੰ ਬਲ ਬਖਸ਼ੇ, ਤੇ ਬਾਈ ਅਸ਼ਫਾਕ ਮਲਕ ਪ੍ਰਮਾਤਮਾ ਮਾਤਾ ਸਰਸਵਤੀ ਇਹਨਾਂ ਦੇ ਗਲੇ ਨੂੰ ਬਲ ਬਖਸ਼ੇ। ਇਸ ਤਰ੍ਹਾਂ ਹੀ ਅਸੀਂ ਤੁਹਾਨੂੰ ਅਗਲੇ ਹਫਤੇ ਕਿਸੇ ਹੋਰ ਇਸ ਤਰ੍ਹਾਂ ਦੀ ਰੂਹ ਦੇ ਨਾਲ ਮਿਲਾਵਾਂਗੇ। ਜਦ ਤੱਕ ਲਈ ਸਾਡੇ ਚੈਨਲ Nirpakh Post ਦੇ ਨਾਲ ਜੁੜੇ ਰਹੋ। ਮਿਹਰਬਾਨੀ, thank you.